ਬਾਈ ਮੱਝ ਤੁਹਾਡੀ ਸੀਲ ਹੋਵੇ, ਇਹਦੇ ਨਾਲ ਤੁਸੀਂ ਉਹ ਮੂੰਹ ਚੋਂ ਕੱਢਣੇ ਆ ਮਾਈਕਰੋਫਲੋਰਾ ਜਿਹੜੇ। ਬਸ ਓਏ, ਉਹਨਾਂ ਨੇ ਇੱਕ ਟੋਕੇ ਵਾਲਾ ਕੰਮ ਕਰਨਾ ਦਾਣੇ ਚਾਰੇ ਦਾ, ਵੱਡਾ ਟੁੱਕੀ ਵਾਲਾ।
ਸਹੀ ਆ।
ਤਾਂ ਉਹ ਆ, ਇਹ ਆਪਾਂ ਇੱਕ ਐਕਸਟਰਾ ਵਿਧੀ ਆ ਜਿਹੜੀ ਆਪਣੇ ਕਿਸਾਨ ਭਰਾਵਾਂ ਨੂੰ ਦੱਸੀ ਆ।
ਚਲੋ ਬਈ, ਅੱਜ ਡਾਕਟਰ ਨੂੰ ਮਿਲਦੇ ਆ। ਹਾਂਜੀ, ਕੀ ਹਾਲ ਆ ਡਾਕਟਰ?
ਹਾਂ, ਕਿਵੇਂ ਆ?
ਠੀਕ ਆ। ਕੱਢੀ ਜਾਂਦੇ ਗਰਮੀ ਮਈਆਂ ਦੀ।
ਤੇ ਹੋਰ ਯਾਰ, ਗਰਮੀ ਹੈਗੀ ਆ ਤਾਂ ਵੇਲਾ ਵਿਚਾਰੀਆਂ ਬੈਠੀਆਂ ਲੈ, ਨਵਾਈ ਚੱਲ ਇਹਨਾਂ ਨੂੰ ਜੇ ਮਰਜ਼ੀ।
ਨਹੀਂ, ਠੀਕ ਆ ਗੱਲ।
ਆਹ ਵੇਖ ਆਪਣੇ ਨਿੱਕੀ ਇੱਕ।
ਰੰਗ ਬੜਾ ਬਈ ਵਧੀਆ ਇਹਦਾ ਹਨਾ।
ਇਹ ਬਾਈ ਮੈਂ ਤੈਨੂੰ ਦੱਸਦਾ ਨਾਲੇ ਬਲੱਡ ਲਾਈਨ ਦੀ ਗੱਲ ਹਨਾ।
ਹਾਂ।
ਘੱਟੋ ਘੱਟ ਇਹ ਪੰਜਵੀਂ ਪੀੜ੍ਹੀ ਆ ਗਈ।
ਅੱਛਾ ਜੀ।
ਤੇ ਹੁਣ ਵੀ ਇਹ ਨਾਲੇ ਮੋਹਰਾ ਦਾ ਟੀਕਾ ਧਰਾਇਆ ਸੀਗਾ ਆਪਾਂ। ਫੇਰ ਵੀ ਇਹਦਾ ਬੂਰੀ ਬਲੱਡ ਲਾਈਨ ਆ, ਕੱਲੀ ਇਹਦੀ ਮਾਂ ਉਹ ਦੂਜੀ ਜਣੀ ਦੀ ਬੂਰੀ ਆ, ਤੇ ਆਉਂਦੀਆਂ ਵੀ ਕੱਟੀਆਂ ਹੀ ਆ।
ਅੱਛਾ।
ਕੱਟਾ ਇੱਕ ਅੱਧਾ ਹੀ ਆਇਆ, ਜਾਣੀ ਦੀ ਸਾਡੇ ਸਾਰੀਆਂ ਹੀ ਬੂਰੀਆਂ ਹੀ ਵੇਚਤੀਆਂ ਹੁਣ ਤਾਂ।
ਠੀਕ ਆ।
ਤੇ ਇੱਕ ਅੱਧਾ ਕੱਟਾ ਹੀ ਸੀਗਾ ਤੇ ਕੱਟੀਆਂ ਹੀ ਆਉਂਦੀਆਂ ਬੂਰੀਆਂ।
ਸਹੀ ਆ, ਸਹੀ। ਹੋਰ?
ਹੋਰ ਠੀਕ ਆ।
ਦੇ ਦੇ ਕੋਈ ਨੁਕਤਾ।
ਨੁਕਤਾ ਕਾਹਦਾ ਦਵਾਂ?
ਕੋਈ ਦੇ ਦੇ ਦਰਸ਼ਕਾਂ ਨੂੰ।
ਹੂੰ।
ਦੇ ਦੇ ਕੋਈ ਨੁਕਤਾ ਦਰਸ਼ਕਾਂ ਨੂੰ।
ਨੁਕਤਾ ਫਿਰ ਅੱਜ ਤੈਨੂੰ ਮੈਂ ਇੱਕ ਹੋਰ ਦਿੰਦਾ ਬਾਬੇ।
ਹਾਂ।
ਮੈਂ ਪਹਿਲਾਂ ਟੂਟੀ ਬੰਦ ਕਰਿਆ ਵਾ, ਫਿਰ ਤੈਨੂੰ ਦਿੰਦਾ ਇੱਕ ਨੁਕਤਾ।
ਠੀਕ ਆ।
ਤਾਂ ਤੈਨੂੰ ਅੱਜ ਇੱਕ ਇਹੋ ਜਿਹਾ ਦਿੰਦਾ ਮੈਂ ਵੀ ਜੇ ਮੰਨ ਲਾ ਕਈ ਕਹਿੰਦੇ ਸਾਡੇ ਪਸ਼ੂ ਨੂੰ ਭੁੱਖ ਘੱਟ ਲੱਗਦੀ ਆ।
ਹਾਂ।
ਭੁੱਖ ਘੱਟ ਲੱਗਦੀ ਹਨਾ, ਉੱਥੇ ਕੀ ਆ, ਉਹਨਾਂ ਦੀ ਜਿਹੜੀ ਮਾਈਕਰੋਫਲੋਰਾ ਦੀ ਸੰਖਿਆ ਉਹ ਘਟ ਜਾਂਦੀ ਆ।
ਠੀਕ ਆ।
ਮਾਈਕਰੋਫਲੋਰਾ ਅਸਲ 'ਚ ਕੀ ਹੁੰਦੇ ਆ, ਉਹ ਤੈਨੂੰ ਮੈਂ ਦੱਸਦਾ ਕੀ ਹੁੰਦੇ ਆ। ਇੱਕ ਮਿੰਟ, ਮੈਨੂੰ ਮਾੜਾ ਜਿਹਾ ਖਿੱਚ ਲੈਣ ਦੇ। ਮਾਈਕਰੋਫਲੋਰਾ ਜਿਹੜੇ ਹੁੰਦੇ ਆ ਨਾ, ਪਸ਼ੂਆਂ ਦੀ ਨਾ ਉਹ ਹਜਮ ਕਰਨ 'ਚ ਸਹਾਇਤਾ ਕਰਾਉਂਦੇ ਆ।
ਸਹੀ ਆ।
ਹਨਾ, ਦਾਣੇ ਚਾਰੇ ਨੂੰ ਫਰਮੈਂਟਡ ਕਰਨ 'ਚ ਉਹ ਸਹਾਇਤਾ ਕਰਦੇ ਆ। ਉਹਨਾਂ ਦੀ ਜਿਹੜੀ ਸੰਖਿਆ ਉਹ ਕਰੋੜਾਂ 'ਚ ਹੁੰਦੀ ਆ।
ਸਹੀ ਆ।
ਉਹ ਜੇ ਆਪਾਂ ਤੋਂ ਉਹਦਾ ਪਾਊਡਰ ਫਾਰਮ 'ਚ ਬਹੁਤ ਕੁਝ ਮਿਲ ਜਾਂਦਾ ਇਹ ਦੇਣਾ ਹੋਵੇ।
ਹਾਂ।
ਜੇ ਆਪਾਂ ਬਾਹਰਲੇ ਪਾਸਿਓਂ ਉਹ ਦੇਣਾ, ਜਿਵੇਂ ਇੱਕ ਕੀ ਆ, ਇੱਕ ਚੰਗਾ ਪਸ਼ੂ ਆ ਜਿਹੜਾ ਜਿਵੇਂ ਆ ਗਾਲੀ ਕਰੀ ਜਾਂਦਾ, ਇਹ ਤੰਦਰੁਸਤ ਆ।
ਹਾਂ। ਸਹੀ।
ਮੰਨ ਲਾ ਆਪਣਾ ਕੋਈ ਬਿਮਾਰ ਤਾਂ ਹੈ ਨੀ ਗਾ, ਬਿਮਾਰ ਪਸ਼ੂ ਨੂੰ ਉਹ ਦੇਣੇ ਆ। ਉਹ ਕਿਵੇਂ ਕਰਨੇ ਆ? ਹੁਣ ਗਾਲੀ ਕਰੀ ਜਾਂਦਾ ਬਾਈ, ਮੱਝ ਤੁਹਾਡੀ ਸੀਲ ਹੋਵੇ, ਇਹਦੇ ਨਾਲ ਤੁਸੀਂ ਉਹ ਮੂੰਹ ਚੋਂ ਕੱਢਣੇ ਆ ਮਾਈਕਰੋਫਲੋਰਾ ਜਿਹੜੇ। ਬਸ ਓਏ, ਆਵੇ ਇਹ ਹੁਣ ਕੀ ਆ, ਜਿਵੇਂ ਪਸ਼ੂ ਦੇ ਚਾਰ ਭਾਗ ਹੁੰਦੇ ਆ ਪੇਟ ਦੇ, ਘੋੜੀਆਂ ਦੇ ਇੱਕ ਹੁੰਦਾ, ਬੰਦੇ ਦਾ ਇੱਕ ਹੁੰਦਾ, ਪਸ਼ੂ ਦੇ ਚਾਰ ਭਾਗ ਹੁੰਦੇ ਆ ਨਾ।
ਹਾਂ।
ਆਹ ਹੁਣ ਜਿਹੜੇ ਮੈਂ ਇਹਦੇ ਮੂੰਹ ਦੇ ਵਿੱਚੋਂ ਜਗਾਲੀ ਕਰਦੇ ਆ, ਪੰਜਾਬੀ ਚ ਗਾਲੀ ਕਹਿੰਦੇ, ਜਗਾਲੀ ਕਰਦੇ, ਉਹ ਕੱਢੀ ਆ। ਇਹਦੇ ਵਿੱਚ ਕਰੋੜਾਂ ਦੇ ਹਿਸਾਬ ਨਾਲ ਬਾਈ ਉਹ ਸੂਖਮ ਜੀਵਾਣੂ ਪਾਏ ਜਾਂਦੇ, ਮਾਈਕਰੋਫਲੋਰਾ ਜਿਹੜੇ ਹੁੰਦੇ ਆ, ਕਰੋੜਾਂ ਦੇ ਹਿਸਾਬ ਨਾਲ।
ਹਾਂ।
ਜੇ ਆਪਾਂ ਬਾਹਰੋਂ ਨਹੀਂ ਦੇਣਾ, ਇਹ ਇੱਕ ਚੰਗੇ ਪਸ਼ੂ ਦੇ ਮੂੰਹ ਚੋਂ ਕੱਢ ਕੇ ਗਾਲੀ ਕਰਦੇ ਦਿਓ, ਪਸ਼ੂ ਤੁਹਾਡਾ ਸਾਊ ਹੋਵੇ, ਕਿਉਂਕਿ ਦੰਦ ਤਿੱਖੇ ਹੁੰਦੇ ਆ, ਉਹ ਮਾਰਦੇ ਆ।
ਠੀਕ। ਹਾਂ।
ਤੇ ਆਪਾਂ ਇੱਕ ਜਿਹੜੇ ਬਿਮਾਰ ਪਸ਼ੂ ਆ, ਜਿਹਨੂੰ ਭੁੱਖ ਘੱਟ ਲੱਗਦੀ ਆ, ਉਹਨੂੰ ਆਪਾਂ ਦੇ ਸਕਦੇ ਆ।
ਹਾਂ।
ਉਹਨੂੰ ਆਪਾਂ ਦਈਏ ਇਹ ਚੀਜ਼ਾਂ ਤਾਂ ਉਹਦੀ ਜਿਹੜੀ ਇੱਕ ਤਾਂ ਭੁੱਖ ਵਧੂਗੀ ਬਾਈ।
ਹਾਂ।
ਠੀਕ ਆ ਨਾ, ਭੁੱਖ ਵਧੂਗੀ ਇੱਕ ਤਾਂ।
ਇਹ ਹੁਣ ਜਿਵੇਂ ਇਹ ਸਾਡੀਆਂ ਢੀਠ ਆ, ਇਹ ਇਹਨਾਂ ਨੇ ਘੱਟ ਲੈਣੇ ਹੁੰਦੇ ਆ, ਪਰ ਇਹਨਾਂ ਨੂੰ ਆਪਾਂ ਖਵਾ ਦੇਣੇ ਆ ਇਹ ਉਹਦੀ ਜਿਹੜੀ ਜਗਾਲੀ ਕੱਢ ਕੇ ਆ।
ਨਹੀਂ, ਠੀਕ ਆ ਬਈ।
ਹਾਂ।
ਲੈ ਵੀ ਦੋਸਤੋ।
ਲੈ ਇਹ ਹੁਣ ਆਪਾਂ ਇਹਨੂੰ ਇੱਕ ਤਰ੍ਹਾਂ ਦਾ ਈਸਟ ਦੇਦਾ, ਜਿਹੜਾ ਆਪਾਂ ਜਿਵੇਂ ਫੀਡ ਫੈਕਟਰੀਆਂ ਵਾਲੇ ਕਹਿੰਦੇ ਆਪਣੇ ਫਾਰਮਰਾਂ ਨੂੰ ਈਸਟ ਪਾਓ ਜਾਂ ਕੰਪਨੀਆਂ ਵਾਲੇ ਕਹਿੰਦੇ ਆ। ਵੈਸੇ ਈਸਟ ਆਉਂਦੇ ਵੀ ਆ, ਈਸਟ ਨਾਲ ਦੀ ਨਾਲ ਰੈਗੂਲਰ ਆਪਾਂ ਨੂੰ ਪਾਉਣੇ ਵੀ ਚਾਹੀਦੇ ਆ। ਜਿਵੇਂ ਆਪਾਂ ਹੁਣ ਕੰਪਨੀ 'ਚ ਕੰਮ ਕਰਦੇ ਬਈ, ਆਪਣੀ ਕੰਪਨੀ ਦਾ ਡਾਜਾ ਮੈਕਸ ਪਾਊਡਰ ਆਉਂਦਾ 300 ਗ੍ਰਾਮ, ਉਹ 'ਚ ਕੀ ਆ, ਮਾਈਕਰੋਫਲੋਰਾ ਹੀ ਪਾਈ ਜਾਂਦੇ ਆ। ਉਹਨਾਂ ਨੇ ਕੀ ਕਰਨਾ, ਇਹਨਾਂ ਦੀ ਜਿਹੜੀ ਸ਼ਕਤੀ ਨੂੰ ਵਧਾਉਣਾ, ਸੰਖਿਆ ਨੂੰ ਵਧਾਉਣਾ, ਕਰੋੜਾਂ ਦੇ ਹਿਸਾਬ ਨਾਲ ਪੈਦਾ ਕਰਨੇ, ਉਹਨਾਂ ਨੇ ਇੱਕ ਟੋਕੇ ਵਾਲਾ ਕੰਮ ਕਰਨਾ ਦਾਣੇ ਚਾਰੇ ਦਾ, ਵੱਡਾ ਟੁੱਕੀ ਵਾਲਾ।
ਸਹੀ ਆ।
ਤਾਂ ਉਹ ਆ, ਇਹ ਆਪਾਂ ਇੱਕ ਐਕਸਟਰਾ ਵਿਧੀ ਆ ਜਿਹੜੀ ਆਪਣੇ ਕਿਸਾਨ ਭਰਾਵਾਂ ਨੂੰ ਦੱਸੀ ਆ, ਉਹ ਚੀਜ਼ ਦੱਸੀ ਵੀ ਆਪਾਂ ਇੱਕ ਦੂਜੇ ਤੋਂ ਮਾਈਕਰੋਫਲੋਰਾ ਕਿਵੇਂ ਦੇ ਸਕਦੇ ਆ।
ਹਾਜ਼ਮਾ ਦਰੁਸਤ ਕਰਦੇ ਆ।
ਹਾਂ, ਮੇਨ ਗੱਲ ਇਹੀ ਆ ਵੀ ਹਾਜ਼ਮਾ ਦਰੁਸਤ ਕਰਦੇ ਆ।
ਠੀਕ ਆ ਜੀ। ਬਹੁਤ ਬਹੁਤ ਧੰਨਵਾਦ ਤੁਹਾਡਾ।
ਉਹਦੇ ਮੂੰਹ 'ਚ ਹੱਥ ਉਹਦੇ ਪਾਇਓ, ਹੋਰ ਨਾ ਦੰਦੀ ਦੁੰਦੀ ਵਢਾ ਲਿਓ ਕਿਸੇ ਮੱਝ ਤੋਂ, ਮੁੜ ਕੇ ਮੇਰੇ ਮਗਰ ਤੁਰੇ ਫਿਰੋ ਵੀ ਉਹਨੇ ਕਿਹਾ ਸੀਗਾ, ਹੁਣ ਤਾਂ ਮਾਈਕਰੋਫਲੋਰਾ ਕੱਢਦੇ ਸੀਗੇ ਅਸੀਂ, ਹੈਂ।
ਸਹੀ ਗੱਲ ਆ, ਗੂਠਾ ਵਿੱਚ ਹੀ ਰਹਿ ਜੇ। ਮਾਈਕਰੋਫਲੋਰਾ ਤਾਂ ਨਿਕਲ ਜਾਣ ਤੇ ਗੂਠਾ ਵਿੱਚ ਰਹਿ ਜੇ ਹੈਂ।
ਹਾਂ।